ਮਾਮਲਾ ਜੀ, ਗੁਰੂ ਰਵਿਦਾਸ ਨਗਰ ਦੇ ਵਿੱਚ ਸਾਡੇ ਜਿਹੜੇ ਬਹੁਤ ਹੀ ਸੀਨੀਅਰ ਆਗੂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮਸੀ ਸਾਡੇ ਵਿਜੇ ਡਾਂਡਰੂ ਜੀ, ਸਵੇਰ ਉਹ ਆਪਣੇ ਘਰ ਬੈਠੇ ਸੀ। ਉਹਨਾਂ ਦੇ ਘਰ ਬੈਠੇ, ਬਾਹਰ ਬੈਠੇ ਸੀਗੇ ਘਰ ਦੇ, ਤਾਂ ਕੁਝ ਵਿਅਕਤੀ ਆਏ ਨੇ ਜਿਨ੍ਹਾਂ ਨੇ ਤੇਜ਼ ਧਾਰ ਹਥਿਆਰ, ਕਾਪਾ ਟਾਈਪ ਹਥਿਆਰ ਸੀ, ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ। ਜੋ ਦੇਖ ਕੇ ਪਤਾ ਲੱਗਦਾ ਸੀ ਤਿੰਨ ਚਾਰ ਵਾਰ ਵਾਰ ਕੀਤਾ ਗਿਆ ਜੀ। ਕਾਫੀ ਉਹਨਾਂ ਦੇ ਟਾਂਕੇ ਲੱਗੇ ਨੇ, ਸਥਿਤੀ ਉਹਨਾਂ ਦੀ ਬੜੀ ਨਾਜ਼ੁਕ ਹੈ ਔਰ ਇੱਥੋਂ ਰੈਫਰ ਕਰ ਦਿੱਤਾ ਗਿਆ ਬਠਿੰਡਾ। ਹੋਸ਼ ਨਹੀਂ ਸੀਗੇ। ਬੜੀ ਮਾੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ। ਜਿੱਦਾਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਗੁੰਡਾਗਰਦੀ ਖਤਮ ਕਰਤੀ, ਨਸ਼ਾ ਖਤਮ ਕਰਤਾ, ਇੱਕ ਜ਼ਿੰਮੇਵਾਰ ਵਿਅਕਤੀ ਜੋ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ 24 ਘੰਟੇ ਹਾਜ਼ਰ ਰਹਿੰਦੇ ਨੇ, ਉਹੋ ਜਿਹੇ ਵਿਅਕਤੀਆਂ ਨਾਲ ਜੇ ਇਸ ਤਰ੍ਹਾਂ ਦੀ ਗੁੰਡਾਗਰਦੀ ਹੋਏਗੀ, ਲੋਕ ਹਮਲੇ ਕਰਨਗੇ, ਤਾਂ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਨੇ?
ਹਮਲਾਵਰ ਕਿੰਨੇ ਸੀ, ਕੋਈ ਹੈ ਪਤਾ ਜੀ?
ਦੇਖੋ ਜੀ, ਦੋ ਦੱਸ ਰਹੇ ਨੇ, ਬਾਕੀ ਹੋਸ਼ 'ਚ ਆਣਗੇ ਵਿਜੇ ਜੀ, ਫਿਰ ਹੀ ਪਤਾ ਲੱਗੇਗਾ। ਔਰ ਵਿਜੇ ਜੀ ਤੇ ਜਿਹੜਾ ਹਮਲਾ ਹੋਇਆ, ਇਕੱਲਾ ਵਿਜੇ ਜੀ ਤੇ ਨਹੀਂ ਹੋਇਆ, ਨਾਲ ਹੀ ਉਹਨਾਂ ਦੇ ਗੁਆਂਢ ਇੱਕ ਘਰ ਲੇਡੀਜ਼ ਬਾਹਰ ਪਾਣੀ ਭਰ ਰਹੇ ਸੀਗੇ ਵਾਟਰ ਵਰਕਸ ਵਾਲਾ, ਉਹਨਾਂ ਲੇਡੀਜ਼ ਦੇ ਵੀ ਹਮਲਾ ਕੀਤਾ ਉਹਨਾਂ ਨੇ। ਉਹਨਾਂ ਦੇ ਵੀ ਇੱਕ ਕਾਪਾ ਵੱਜਿਆ, ਉਹਨਾਂ ਦੇ ਵੀ ਕਾਫੀ ਗੰਭੀਰ ਚੋਟਾਂ ਆਈਆਂ ਨੇ, ਉਹਨਾਂ ਦੇ ਵੀ ਟਾਂਕੇ ਲੱਗੇ ਨੇ ਕਾਫੀ।
ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਮਾਮਲਾ ਲਿਆਂਦਾ ਕਿ?
ਪੁਲਿਸ ਪ੍ਰਸ਼ਾਸਨ, ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਐਸਐਚਓ ਸਾਹਿਬ ਨਾਲ ਵੀ ਹੋਈ ਹੈ। ਐਡੀਸ਼ਨਲ ਐਸਐਚਓ ਆਏ ਸੀ, ਉਹਨਾਂ ਨੇ ਇੱਕ ਵਾਰ ਸਾਨੂੰ ਇਹ ਕਹਿ ਕੇ ਚਲੇ ਗਏ ਕਿ ਤੁਸੀਂ ਆਪਣੀ ਇਹਨਾਂ ਦਾ ਇਲਾਜ ਕਰਵਾਓ, ਅਸੀਂ ਇਹਦੀ ਕਾਰਵਾਈ ਕਰਦੇ ਹਾਂ ਜੀ।
ਹੁਣ ਕੀ ਹਾਲਾਤ ਨੇ ਜੀ ਆਪਣੇ ਵਿਜੇ ਕੁਮਾਰ ਦੇ?
ਹਾਲਾਤ ਨਾਜ਼ੁਕ ਨੇ, ਸਥਿਤੀ ਉਹਨਾਂ ਦੀ ਹੈ ਕੋਈ ਜ਼ਿਆਦਾ ਅੱਛੀ ਨਹੀਂ ਹੈਗੀ ਔਰ ਘਬਰਾਹਟ ਆ, ਉਹਨਾਂ ਨੂੰ ਕਾਫੀ ਚੱਕਰ ਆ ਰਹੇ ਸੀਗੇ ਜਦੋਂ ਸ਼ੁਰੂ ਸ਼ੁਰੂ ਚ ਉਹ ਲੈ ਕੇ ਆਏ ਆ। ਉਸ ਤੋਂ ਬਾਅਦ ਉਹ ਬੋਲ ਨਹੀਂ ਰਹੇ ਸੀ, ਉਹਨਾਂ ਨੂੰ ਅਸੀਂ ਬਠਿੰਡੇ ਭੇਜਿਆ ਜੀ।
ਠੀਕ ਹੈ। ਕੀ ਕਾਰਨ ਹੋ ਸਕਦਾ ਜੀ ਲੜਾਈ ਝਗੜੇ ਦਾ ਜਾਂ ਉਹਨਾਂ ਤੇ ਹਮਲਾ ਕਰਨ ਦਾ ਕੀ?
ਕਾਰਨ ਤਾਂ ਦੇਖੋ ਜੀ, ਬੰਦਾ ਸਾਡਾ ਸ਼ਰੀਫ ਹੈ, ਕਦੇ ਕਿਸੇ ਨਾਲ ਉਹਦਾ ਕੋਈ ਲੜਾਈ ਝਗੜਾ ਨਹੀਂਗਾ, ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਹੈ। ਜਿੱਥੋਂ ਤੱਕ ਅਸੀਂ ਭਾਫ ਰਹੇ ਹਾਂ ਔਰ ਮਹੱਲੇ ਵਾਲਿਆਂ ਦੇ ਕਹਿਣ ਮੁਤਾਬਕ ਜੋ ਧਾਰਨਾ ਲੋਕਾਂ ਦੀ ਕਹਿਣ ਦੀ, ਕੱਲ ਰਾਤ ਵਿਜੇ ਜੀ ਨੇ ਇੱਕ ਬਹੁਤ ਵੱਡਾ ਜਿਹੜਾ ਜਲਸਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਾ ਆਪਣੇ ਮੁਹੱਲੇ ਦੇ ਵਿੱਚ ਕਰਾਇਆ ਸੀ, ਜੋ ਰੈਲੀ ਦਾ ਰੂਪ ਧਾਰਨ ਕਰ ਗਿਆ ਸੀ। ਰਸ਼ ਬਹੁਤ ਸੀ। ਕੱਲ ਇਹਨਾਂ ਨੇ 40-50 ਮੁੰਡੇ ਵੱਖ-ਵੱਖ ਪਾਰਟੀਆਂ ਚੋਂ ਜਿਹੜੇ ਪਾਰਟੀ 'ਚ ਵੀ ਸ਼ਾਮਲ ਕਰਾਏ ਹੈ ਔਰ ਸਾਨੂੰ ਇਹ ਸ਼ੰਕਾ ਹੈ ਪੂਰੀ ਕਿ ਇੱਕ ਸਾਜ਼ਿਸ਼ ਹੋ ਸਕਦੀ ਹੈ ਕਿਸੇ ਸਿਆਸੀ ਪਾਰਟੀ ਵੱਲੋਂ। ਮੈਂ ਪੱਕਾ ਨਹੀਂ ਕਹਿ ਸਕਦਾ, ਪਰ ਧਾਰਨਾ ਇਹੀ ਹੈ, ਲੋਕਾਂ ਦੇ ਕਹਿਣ ਦੀ ਭਾਵਨਾ, ਕਿ ਇਹਨਾਂ ਤੇ ਇਸ ਕਰਕੇ ਹੀ ਹਮਲਾ ਹੋਇਆ ਜੀ।
ਉਹ ਘਰਦਿਆਂ ਨਾਲ ਗੱਲ ਹੋਈ ਕੋਈ ਤੁਹਾਡੀ, ਕਿਉਂਕਿ ਵਿਜੇ ਦੀ ਸਥਿਤੀ?
ਘਰ ਦੇ ਉਹਨਾਂ ਦੇ ਇਸ ਪੋਜੀਸ਼ਨ 'ਚ ਨਹੀਂ ਸੀਗੇ ਕੁਝ ਦੱਸ ਸਕਣ, ਬਹੁਤ ਘਬਰਾਹਟ ਦੇ ਵਿੱਚ ਸੀਗੇ ਜੀ। ਉਹਨਾਂ ਦੇ ਕੁਝ ਸਮਝ ਨਹੀਂ ਆ ਰਿਹਾ ਸੀ ਹੋ ਕੀ ਗਿਆ ਜੀ। ਔਰ 100% ਹੋਏਗਾ ਇਹੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਲਹਿਰ ਚੱਲ ਰਹੀ ਹੈ ਉਸ ਮੁਹੱਲੇ ਦੇ ਵਿੱਚ। ਕੱਲ ਛੋਟੇ ਜਲਸੇ ਤੋਂ ਇੱਕ ਰੈਲੀ ਦਾ ਰੂਪ ਧਾਰਨ ਕਰ ਜਾਣਾ ਜਲਸਾ, ਤੁਸੀਂ ਪੱਤਰਕਾਰ ਵੀਰ ਸਾਰੇ ਉੱਥੇ ਹੈਗੇ ਹੀ ਸੋ, ਤੇ ਸੋ ਇਸ ਕਰਕੇ ਸਾਨੂੰ ਇਹ ਲੱਗ ਰਿਹਾ ਕਿ ਕਿਸੇ ਸਿਆਸੀ ਪਾਰਟੀ ਦੀ ਸਾਜ਼ਿਸ਼ ਹੋ ਸਕਦੀ ਹੈ ਜੀ।
ਠੀਕ ਹੈ ਜੀ।